ਆ ਦਿਖਾਂ ਯਾਰ ਖਾਂ ਇੱਕ ਮਿੰਟ ਅਰੇ ਬਾਹਰ ਜੁੱਤੀਆਂ ਫੜਦੀਆਂ ਦਿਖਾਉਣੇ ਆ ਮੈਂ ਤੁਹਾਨੂੰ ਲਗਾਤਾਰ 4-5 ਸਾਲ ਤੋਂ ਕਹਿ ਰਿਹਾ ਹਾਂ ਅਵੇ ਜੁੱਤੀਆਂ ਪਹਿਨ ਗੀਆਂ ਨਾ ਉੱਤਰ ਦੇ ਨਾ ਇੱਧਰ ਦੇ ਇਧਰੋਂ ਵੇਚੀ ਜਾਂਦੇ ਹੋ ਭੱਜੀ ਜਾਂਦੇ ਹੋ ਉਧਰ ਹਾਲਾਤ ਦਿਖਾਈ ਆ ਦੇਖੀ ਮੜਾ ਜ ਆ ਦਿਖਾ ਸ਼ਾਂਤੀ ਰੱਖੋ ਗੁੱਸਾ ਨਹੀਂ ਹੋਣਾ ਇੱਥੇ ਸ਼ਾਂਤੀ ਰੱਖੋ ਖੜਿਆ ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰੀ ਨਹੀਂ ਤੇ ਤੀਜੀ ਚੌਥੀ ਘਟਨਾ ਹੋ ਗਈ ਨਗਰ ਕੀਰਤਨ ਰੁੱਕ ਲਿਆ ਅਗਲਿਆਂ ਨੇ ਵੀ ਨਹੀਂ ਰੰਗਣ ਨੇ ਨੇ ਕਰਦੇ ਥੋੜਾ ਜਾਣ ਨਹੀਂ ਦਿੰਦੇ ਗੋਰੇ ਖੜਿਆੜੇ ਮੁਰੇ ਅਮਰੀਕਾ ਚਾੱਕ ਕੇ ਵਾਪਸ ਠਿੱ ਜਾਂਦਾ ਕੈਨੇਡਾ ਜੁੱਪ ਜੁੱਪ ਤੇ ਠਿੱ ਜਾਂਦਾ ਜਾ ਕੇ ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਹੋਇਆ ਆਸਟ੍ਰੇਲੀਆ 'ਚ ਪ੍ਰਦਰਸ਼ਨ ਹੋਇਆ ਛੋੜੇ ਜੁੱਤੀਆਂ ਮਾਰ ਕੇ ਕੱਢਣਗੇ ਬਾਹਰਲੇ ਮੁਲਕਾਂ 'ਚੋ ਵੀ ਅਗਲਿਆਂ ਨੇ 35 ਸਾਲ ਤੋਂ ਰਹਿ ਰਿਹਾ ਗੋਰਾ ਐਰਸ ਗੋਰਾ ਇੱਕ ਅਮਰੀਕਾ 'ਚ ਰਹਿ ਰਿਹਾ ਸੀ ਅਮਰੀਕਾ ਆਰਮੀ ਚ ਬੰਦੇ ਨੇ ਨੌਕਰੀ ਕੀਤੀ ਮਾਰ ਆਇਆ ਬਹਾਨਾ ਬਣਾ ਕੇ ਵੀ ਨਾ ਜੀ ਤੂੰ ਤਾਂ ਜਦੋਂ ਇੱਥੇ ਆਇਆ ਸੀ ਆਪਣੀ ਜਾਣਕਾਰੀ ਗਲਤ ਦਿੱਤੀ ਆ ਚੱਕ ਕੇ ਵਾਪਸ ਠੋਕਿਆ ਤੁਸੀਂ ਕਿਹਦੇ ਪਾਣੀ ਹਾਰੋਂ ਉੱਥੇ ਯਾਦ ਰੱਖੋ ਮੇਰੀ ਗੱਲ ਸੋ ਰੱਬ ਦਾ ਵਾਸਤਾ ਪੰਜਾਬ ਦੇ ਲੋਕ ਸ਼ਹੀਦੀ ਝੰਡੇ ਚਲਦੇ ਆ ਸਾਬ ਜਦ ਨੇ ਸ਼ਹੀਦੀ ਝੰਡੇ ਚਲਦੇ ਆ ਸਾਡੇ ਗੁਰੂ ਸਾਡੇ ਸਾਬ ਜਦ ਦੇ ਇੱਥੇ ਆ ਧਰਤੀ ਖਾਤਰ ਖੂਨ ਡੋਲ ਕੇ ਗਏ ਆ ਓਏ ਅਜੂ ਧਰਤੀ ਵੇਚ ਕੇ ਭੱਜ ਗਏ ਧਰਤੀ ਦਾ ਦਾਵਾ ਹੀ ਛੱਡ ਗਏ ਕੰਪਨੀ ਛੱਡ ਗਏ ਯਾਰ ਦੁੱਖ ਲੱਗਦਾ ਸਾਲਾ ਦਿਲ ਵੀ ਖੂਨ ਦਾ ਤੂੰ ਰੋਣ ਲੱਗਦਾ ਵੀ ਇੰਨਾ ਹਲਾ ਸਾਡੇ ਪੰਜਾਬ ਦੇ ਮਾੜੇ ਹੋ ਗਏ ਯਾਰ ਐਡੀ ਕਿਹੜੀ ਮਜਬੂਰੀ ਬਣ ਗਈ ਥੋੜੀਆਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ ਖਰਚੇ ਘਟਾ ਲਓ ਆ ਬਿਆਂ ਤੇ ਖਰਚ ਚੱਕ ਦੋਂਗੇ ਹੁਣ ਵੱਡੀਆਂ ਗੱਡੀਆਂ ਕੰਮ ਆਪਾ ਕਰਨਾ ਨਹੀਂ ਜ਼ਮੀਨਾਂ ਵੇਚ ਕੇ ਕਿੰਨਾ ਚਿਰ ਟਾਈਮ ਪਾਸ ਕਰੋਗੇ ਇਹ ਵੀ ਮੁੱਕ ਜਾਣਗੇ ਇਹ ਤਾਂ ਬੈਂਕਾਂ ਚ ਪਈ ਅਰਬਾਂ ਖਰਬਾਂ ਨਹੀਂ ਖੜਦੇ ਹੁੰਦੇ ਐ ਸਵਾਗ ਨੂੰ ਟਜਣਿਆ ਸਵਾਗ ਨੂੰ ਯਾਦ ਰੱਖਿਓ ਸੋ ਮੇਰੀ ਤੁਹਾਨੂੰ ਬੇਨਤੀ ਆ ਮੇਰਾ ਵੀਰ ਹੱਥ ਬੰਨ ਕੇ ਓਏ ਪੰਜ ਚਾਰ ਸਾਲ ਖੜਜੋ ਆਪਣੀਆਂ ਜ਼ਮੀਨਾਂ ਵੇਚਾਰੋ ਲਾਂਗੇ ਖੁੱਲਣਿਆ ਵਪਾਰ ਸ਼ੁਰੂ ਹੋਣਿਆ ਓਏ ਇੱਥੋਂ ਸਾਰੇ ਛੋੜੇ ਅਟਾਰੀ ਬਾਗੇ ਬੰਦਰ ਖੁੱਲ ਜਾਣਿਆ ਛੋੜੀ ਕੀਮਤ ਕਹਿਣੀ ਆ ਪੈਣੀ ਆ ਪੰਜਾਬ ਦੇ ਲੋਕੋ ਕਿੰਨੀਆਂ ਪੈਣੀ ਆ ਸਾਡੀਆਂ ਸਰਦਾਰੀਆਂ ਸਾਡੀਆਂ ਟੌਰਾਂ ਸਾਡੀਆਂ ਸੱਭਿਆਚਾਰ ਸਾਡਾ ਇਤਿਹਾਸ ਸਾਡੀਆਂ ਬੋਲੀਆਂ ਆ ਧਰਤੀ ਕਰਕੇ ਨਾ ਜ਼ਮੀਨਾਂ ਕਰਤੀਆਂ ਮੈਂ ਉਹਨਾਂ ਲਾਂਧ ਪਾਉਣਾ ਲੋਕਾਂ ਨੂੰ ਜਿਹੜੇ ਲੋਕ ਅੱਜ ਆਪਣੀ ਧਰਤੀ ਨੂੰ ਛੱਡ ਕੇ ਬੇਦਾਬਾ ਲੇ ਕੇ ਭੱਜ ਚੁੱਕੇ ਆ ਪਗੋੜੇ ਹੋ ਚੁੱਕੇ ਆ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਣ ਦੇ ਹੱਕਦਾਰ ਨਹੀਂ ਹੈਗੇ ਸਿੰਘ ਕਹਣ ਦੇ ਹੱਕਦਾਰ ਨਹੀਂ ਹੈਗੇ ਤੁਸੀਂ ਸਾਡੇ ਗੁਰੂਆਂ ਨੇ ਧਰਤੀ ਨਹੀਂ ਛੱਡੀ ਸਾਡੇ ਕਹਣਗੇ ਮੋਤਾਸਿਆ ਬਾਹਰ ਲੈ ਓਏ ਉੱਥੇ ਤਾਂ ਮਾਹੌਲ ਹੀ ਬੜਾ ਖਰਾਬ ਆ ਉੱਥੇ ਟੂਰਨਾਮੈਂਟ ਤੇ ਬੰਦਾ ਮਾਰਤਾ ਉੱਥੇ ਆ ਹੋ ਗਿਆ ਉੱਥੇ ਉਹ ਹੋ ਗਿਆ ਤੇ ਬਾਹਰ ਛੱਡਣਾ ਹੋਈ ਕੀ ਜਾਂਦਾ ਮੈਨੂੰ ਕੋਈ ਬੰਦਾ ਦੱਸ ਰਿਹਾ ਸੀਗਾ ਕੈਨੇਡਾ ਦੇ ਵਿੱਚ ਕਹਿੰਦਾ ਉਥੇ ਕੁੜੀਆਂ ਦੇ ਮੁੰਡਿਆਂ ਦਾ ਜਿਹੜਾ ਗੁੱਥਲਖਾਨਾ ਹੁੰਦਾ ਸਾਂਝਾ ਕਰਤਾ ਕਹਿੰਦੇ ਹੁਣ ਕੁੜੀਆਂ ਮੁੰਡੇ ਇਕੱਠੇ ਹੀ ਉਥੇ ਸਕੂਲ ਚ ਜਾਇਆ ਕਰਨਗੇ ਪਿਸ਼ਾਬ ਕਰਾ ਕਰਾ ਕਰਨਗੇ ਛੋੜੀਆਂ ਨਸਲਾਂ ਵੀ ਨਹੀਂ ਰਹਿਣਗੀਆਂ ਨਾ ਛੋੜੇ ਪੱਲੇ ਡਾਲਰ ਨਾ ਨਸਲਾਂ ਬਾਹਰ ਇੱਕ ਬੰਦਾ ਫੋਨ ਕਰਦਾ ਗਿਆ ਹੈ ਟ੍ਰਾਪ ਕੈਨੇਡਾ ਗਿਆ ਬੰਦਿਆਂ ਨੂੰ ਦੇ 5 ਲੱਖ ਡਾਲਰ ਦੇ 10 ਲੱਖ ਡਾਲਰ ਨਹੀਂ ਗੋਲੀ ਜਾਊ ਕਿੰਨੇ ਬੰਦੇ ਨੇ ਕੈਨੇਡਾ 'ਚ ਮਾਰਦੇ ਉਥੇ ਮਾਹੌਲ ਠੀਕ ਆ ਉਥੇ ਤੁਸੀਂ ਡਰਦੇ ਨਾਲੇ ਜਿਹੜੇ ਉਹ ਹਿੱਪ ਪਾੜਨਿ ਬੀਬੀ ਕੰਟੇ ਕੰਮ ਕਰਕੇ ਪੈਸੇ ਜੋੜੇ ਆ ਉਹ ਵੀ ਉਹਨਾਂ ਨੂੰ ਦੇਈ ਜਾਂਦੇ ਆ ਡਰ ਦੇ ਨਾਲੇ ਜੇ ਨਹੀਂ ਦਿੰਦੇ ਬੰਦਾ ਮਾਰ ਦਿੰਦੇ ਆ ਕਿੰਨੇ ਬੰਦੇ ਮਾਰਦੇ ਪਿਛਲੇ 85 ਮਹੀਨੇ ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਪੈਸੇ ਫਰੋਤ ਕੇ ਲੈਣੇ ਚੱਕਰ ਚ ਉਥੇ ਸੌਖੇ ਆ ਇੱਥੇ ਕੋਈ ਪੁੱਛ ਕਛਤਾ ਹੈਗੀ ਆਪਣੇ ਦਾ ਹੈਗੇ ਆ ਵੀ ਆਪਣੇ ਨਾਲ ਦੁੱਖ ਦਾ ਰੋਲੋਗੇ ਜਾ ਕੇ ਤੁਸੀਂ ਆਪਣੇ ਬੰਦੇ ਕੋਲ ਇੱਥੇ ਉੱਥੇ ਦੁੱਖ ਵੀ ਰੋਣ ਜੁਬਦੇ ਵੀ ਹੈ ਨਹੀਂ ਤੁਸੀਂ ਪਰ ਨਹੀਂ ਤੁਹਾਡੇ ਅਕਲ ਨਹੀਂ ਖਾਣੇ ਦੀ ਗੱਲ ਪੈਂਦੀ ਹੈ ਇਹ ਧਰਤੀਆਂ ਨਹੀਂ ਮਿਲਦੀਆਂ ਹੁੰਦੀਆਂ ਧਰਤੀਆਂ ਮੇਰੀ ਗੱਲ ਯਾਦ ਰੱਖਿਓ ਮੈਂ ਪੜ੍ਹ ਰਿਆ ਸੀ ਆਰਟੀਕਲ ਇੱਕ ਦਿਨ ਵੀ 1880 ਦੇ ਵਿੱਚ ਇਹ ਰੋਸਟਲ ਪਰਿਵਾਰ ਪਛਦਾ ਇਹਨਾਂ ਨੇ ਇਜ਼ਰਾਇਲ ਦੇ ਵਿੱਚ ਛੋਟੀ ਧਰਤੀ ਫੀਦੀ ਥੋੜੀ ਜੀ ਆਪਣੇ ਬੰਦਿਆਂ ਨੂੰ ਇਕੱਠੇ ਕੀਤਾ ਉੱਥੇ ਉਸ ਫਲਸਤੀਨ ਫਲਸਤੀਨ ਅਜਰਾਇਲ ਨਹੀਂ ਫਲਸਤੀਨ ਦੀ ਧਰਤੀ ਦੇ ਉੱਤੇ 1880 ਚ ਆਏ ਸੀ ਉੱਥੇ ਉਹਨਾਂ ਨੇ ਆਪਣਾ ਇਜ਼ਰਾਇਲ ਮੁਲਕ ਬਣਾ ਲਿਆ ਅੱਜ ਫਲਸਤੀਨੀਆਂ ਨੂੰ ਮਾਰ ਮਾਰ ਕੇ ਉਹ ਖੁੰਝੇ ਤੱਕ ਤਾ ਹਜ਼ਾਰਾਂ ਲੱਖਾਂ ਬੰਦਾ ਮਾਰਤਾ ਜਰੇਲੀਆਂ ਨੇ ਜਹੂਦੀਆਂ ਨੇ ਫਰਤੀਆਂ ਨੇ ਉਹਨਾਂ ਦੀ ਧਰਤੀ ਤੋਂ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ ਛੋਡੇ ਹਾਲਾਤ ਪੰਜਾਬ ਵਾਲੇ ਹੋਣ ਵਾਲੇ ਆ ਫਿਰ ਡੈਮੋਗ੍ਰਾਫੀ ਬਦਲ ਗਈ ਬਦਲ ਨਹੀਂ ਆ ਜਿਹੜਾ ਛੱਡ ਗਏ ਨਾ ਜਿਹਨਾਂ ਮਰਜ਼ੀ ਗੱਲ ਉਹ ਪੰਜਾਬ ਕੀ ਆ ਕੀ ਕੀ ਨਹੀਂ ਪੰਜਾਬ ਬਾਹ ਛੋਡੇ ਸਾਡੇ ਗੁਰੂ ਫਿਰ ਉਹਨਾਂ ਨੂੰ ਕੁਝ ਸਮਝ ਨਹੀਂ ਸੀਗੀ ਸਾਡੇ ਯੋਧੇ ਇੱਥੇ ਕੁਰਬਾਨੀਆਂ ਕਰਕੇ ਗਏ ਸਿਰ ਲਾ ਕੇ ਗਏ ਖੂਨ ਟੋਲਿਆ ਜੰਗਾਂ ਲੜੀਆਂ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੁੱਲਿਆਂ 'ਚ ਪਾਲੀਆਂ ਨੇਜਾਂ ਟੰਗਾਲੇ ਘੱਲੂ ਘਾਰੇ ਝੱਲੇ ਲੌਣੇ ਸੀ ਉਹ ਧਰਤੀ ਖਾਤਰ ਆਹ ਧਰਤੀ ਦੀ ਖਾਤਰ ਧਰਤੀ ਨਾਲ ਬੰਦੇ ਦੀ ਜ਼ਿੰਦਗੀ ਸਾਡੀਆਂ ਪਛਾਣਾਂ ਸਾਡੀਆਂ ਸਭਿਤਾਵਾਂ ਇਹ ਧਰਤੀ ਨਾਲ ਜੁੜਉਂਦੀਆਂ ਨੇ ਭਾਈ ਸਾਹਿਬ ਪੂਸਾ ਨਹੀਂ ਖੜਨਾ ਨਹੀਂ ਖੜਨਾ ਬਾਹਰ ਲਓ ਸੋਨੂੰ ਬੇਨ ਤੇ ਛੇਤੀ ਮੁੜਿਆ ਉਹ ਆਜੋ ਜੁੱਤੀਆਂ ਖਾ ਕੇ ਆਉਂਗੇ ਤੁਹਾਡੇ ਘਰ-ਬਾਰ ਸਾਰੇ ਖੋਹ ਲੈਣਗੇ ਨਾ ਵੇਚੋ ਜੇ ਉਥੇ ਚਾਰ ਛਲੜ ਹੈਗੇ ਆ ਉਹਦਾ ਕਰਕੁਰਜਾ ਵੇਚ ਕੇ ਇੱਥੇ ਜ਼ਮੀਨ ਲੈ ਲਓ ਆ ਨਾ ਵੇਚਣ ਦੇ ਲੋਕਾਂ ਨੂੰ ਤੂੰ ਸੁਣ ਹੀ ਲੈ ਲਓ ਆ ਹੁਣ ਕੋਈ ਕੰਪਨੀ ਇਹ ਹੈਗਾ ਜਿਹੜਾ ਬੰਦਾ ਹਜੇ ਨੇ ਲਈ ਆ ਆਜਾ ਟ੍ਰਾਈਡੈਂਟ ਦਾ ਮਾਲਕਾ ਆ ਉਹਦਾ ਭਰਾ ਉਹਨੇ ਲਈ ਆ ਇਹ ਉਹਨੇ ਲਾਉਣੀ ਆ ਫੈਕਟਰੀ ਇੱਥੇ ਇਹ ਪੰਜ ਹੋਰ ਕੱਟਣ ਜਾ ਰਹੇ ਇੱਥੇ ਹੁਣ ਇਹਨਾਂ ਦੇ ਖਿਲਾਫ ਲੜੀ ਜਾਓ ਰਸਵਾਰ ਰੈਂਮਬਰੀ ਬਣਾਓ ਸਾਰਿਆਂ ਪਾਰਟੀਆਂ ਦੇ ਬੱਚੀ ਕੇਰ ਮਾਰ ਰਿਹਾ ਉਹ ਇੱਥੇ ਆਹ ਨਾਲ 2 ਕਰੋੜ ਤੁਸੀਂ ਮੰਗੋਗੇ ਉਹ 4 ਦੇਣ ਨੂੰ ਤਿਆਰ ਆ 5 ਮੰਗੋਗੇ 10 ਦੇਣ ਨੂੰ ਤਿਆਰ ਆ ਪੈਸਾ ਤਾਂ ਦੂਜੀ ਗੱਲ ਹੋਰ ਸੁਣ ਲਓ ਪਠਾਨਕੋਟ ਤੋਂ ਲੈ ਕੇ ਹਬੌਰ ਤੱਕ ਜਿਹੜਾ ਹਾਈਵੇ ਜਾਂਦਾ ਹੈ ਹਾਈ ਵੀਰੇ ਦੋਨੇ ਪਾਸੇ ਸਾਰੇ ਗੁਜਰਾਤ ਦੇ ਵੱਡੇ ਵਪਾਰੀ ਜ਼ਮੀਨਾਂ ਲੈ ਚੁੱਕੇ ਮੈਂ ਇੱਥੇ ਦੀ ਨਾਂ ਦਾ ਪਤਾ ਕੀਤਾ ਜਿੰਨੀਆਂ ਹਾਈਵੇ ਦੇ ਜ਼ਮੀਨਾਂ ਸਾਡੀਆਂ ਵਿਕ ਚੁੱਕੀਆਂ ਨੇ ਕੂਪ ਬਪਾਰੀਆਂ ਕੋਲੇ ਆ ਕੁਪ ਡੀਲਰਾਂ ਕੋਲੇ ਆ ਬਾਹਰਲੇ ਸੁਪਿਆਂ ਦੇ ਬੰਦੇ ਲੈ ਚੁੱਕੇ ਆ ਜਮੀਨਾਂ ਸਾਡੀਆਂ ਉਹ ਕਹਿੰਦੇ ਕੋਈ ਗੱਲ ਨਹੀਂ ਕਾਲੇ ਕਾਨੂੰਨ ਲੈ ਕੇ ਨਹੀਂ ਦੰਦੇ ਐ ਖੋਲਾਂਗੇ ਆਪਾਂ ਨੂੰ ਪਤਾ ਹੀ ਐ ਪੈਸੇ ਦੇਖ ਕੇ ਸਾਡੇ ਲੋਕ ਅੰਨੇ ਹੋ ਜਾਂਦੇ ਆ ਕਮਲੇ ਹੋ ਜਾਂਦੇ ਆ ਧਰਤੀ ਦੀ ਕੀ ਕੀਮਤ ਹੈਗੀ ਕੋਈ ਕੀਮਤ ਨਹੀਂ ਧਰਤੀ ਦੀ ਫਿਰ ਦਾ ਕੀ ਐ ਅੱਜ ਤੋਂ 10 ਸਾਲ 20 ਸਾਲ 50 ਸਾਲ ਪਿੱਛੇ ਜਾਓ ਉਦੋਂ ਪੈਸੇ ਦੀ ਕੀ ਕੀਮਤ ਸੀ ਅੱਜ ਕੀ ਕੀਮਤ ਐ ਉਹਦਾ ਰੁਪਈਆ ਜੀ ਸਾਰਾ ਕੁਝ ਆ ਜਾਂਦਾ ਯਾਰ ਰੁਪਈਏ ਖਤਮ ਹੀ ਹੋ ਗਏ ਗ੍ਰਾਂ ਸੂਰ ਰਿਟਲ ਕਰੀ ਜਾਂਦੇ ਆ ਹੋਣੀ ਆ ਤੂੰ ਦੇਖ ਲੋ 10 20 50 100 ਦੇ ਨੋਟ ਖਤਮ ਹੋ ਗਏ ਆਉਣ ਵਾਲੇ ਸਮੇਂ ਤੁਹਾਡਾ ਸਾਰਾ ਲੈਣ ਦਰ ਮੋਹੱਲਾਂ ਚ ਆ ਜਾਊਗਾ ਆ ਸਾਰਾ ਤੁਹਾਡਾ ਚੱਕ ਕੇ ਕਾਰੋਬਾਰ ਜੋ ਵੀ ਤੁਹਾਡਾ ਕੰਮ ਧੰਦਾ ਕਾਰੋਬਾਰ ਜ਼ਮੀਨਾਂ ਸਾਰੀਆਂ ਤੁਹਾਡੀਆਂ ਜਿਹੜੇ ਵੱਡੇ ਘਰਾਣੇ ਆ ਵੱਡੇ ਕਲਫੇਟਾ ਉਹਨਾਂ ਦੇ ਹੱਥ ਚ ਲੰਗਾ ਜਾਂਦੇ ਆ ਆ ਕੋਠੀਆਂ ਦੇ ਦੰਦੀਆਂ ਵੱਢ ਲਿਆ ਕਰੋ ਤਿੰਨ ਤਿੰਨ ਮੰਜ਼ਲੀਆਂ ਪਾਈ ਬੈਠਿਓ ਆ ਵੱਡੀਆਂ ਗੱਡੀਆਂ ਖੜੀਆਂ ਘਰੇ ਜਗਾ ਲੀਆਂ ਜਾਣਗੀਆਂ ਤੇਲ ਨਹੀਂ ਪਵਾ ਜਾਣਾ ਰੰਗ ਨਹੀਂ ਹੋਣਾ ਘਰ ਤੋ ਮੈਂ ਤੁਹਾਨੂੰ ਬੇਨਤੀ ਕਰਦਾ ਆ ਸਿੱਧੀ ਢਹਾੜੇ ਦੇ ਉੱਤੇ ਖੜ ਕੇ ਪੰਜਾਬ ਦੇ ਲੋਕਾਂ ਨੂੰ ਕਿ ਔਖੇ ਸੌਖੇ ਪੰਜ ਚਾਰ ਸਾਲ ਕੱਟ ਲਓ 2029-30 ਤੱਕ WTO ਦੇ ਸਮਝੌਤੇ ਆ ਲਾਂਘੇ ਖੁੱਲ ਜਾਣੇ ਆ ਫਿਰ ਦੇਖੋ ਪੰਜਾਬ ਦੀ ਕੀਮਤ ਪੈਂਦੀ ਸੋ ਰੁਕ ਜਾਓ ਭਾਈ ਜ਼ਮੀਨਾਂ ਨਾ ਵੇਚੋ ਜਾਂ ਧਰਤੀ ਨਾ ਵੇਚੋ ਮਾਂ ਕਹਿੰਦੇ ਅਸੀਂ ਧਰਤੀ ਨੂੰ ਮਾਂ ਅੱਜ ਅਸੀਂ ਆਪਣੀ ਮਾਂ ਵੇਚ ਲਈ ਧੰਨਵਾਦ